ਕਿਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆ ਮਰਨਮਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਆ ਤੇ ਇਹ ਉਹੀ ਖਨੋਰੀ ਮੋਰਚਾ ਹੈ ਜਿੱਥੇ ਸਾਡੀ ਜਰਨਲ ਸਰਦਾਰ ਜਜੀਤ ਸਿੰਘ ਡੱਲੇਵਾਲ ਦੇ ਮਰਨਮਰਤ ਦਾ 53ਵਾਂ ਦਿਨ ਆ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮਖਤਿਆਰ ਸਿੰਘ ਨੂੰ ਕਹਾਂਗੇ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮਖਤਾਰ ਸਿੰਘ ਗਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਾਲ ਲੁਕਿੰਦਰ ਸਿੰਘ ਜੀ ਔਲਖ ਉਹਨਾਂ ਨੇ ਦੱਸਿਆ ਵਾ ਬਾਕੀ ਆਈ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉੱਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸੂਰਬੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਦੱਲੇਵਾਲ ਜਿਹੜੇ ਮਰਨ ਵਰਤ ਤੇ ਬੁੰਝੇ ਦਿਨਾਂ ਤੇ ਬੈਠੇ ਨੇ ਉੱਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤਰੇ ਦਾ ਜਿਹੜਾ ਖਿਰਦੇ ਬਲੁੰਦਨ ਵਾਲਾ ਸੁਦੇਸ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹ ਨਾ ਡੀਕੇ ਪੀ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਦੋਂ ਹੁੰਦੀ ਆਪਾਂ ਭੋਗ ਤੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਵੱਲੋਂ ਦੇਸ਼ ਆਇਆ ਤੇ 14 ਤਰੀਕ ਨੂੰ 111 ਬੰਦੇ ਮਰਨ ਵਰਤੀ ਤੇ ਬਹਿਣੇ ਆ ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ। ਬਹੁਤ-ਬਹੁਤ ਧੰਨਵਾਦ। ਮੈਂ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡੇ ਜਿਹੜਾ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕਿਉਂਕਿ ਮੈਂ ਵਿਚ ਨਹੀਂਗਾ। ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ, ਸਾਡੇ ਭਨੇਵੇਂ ਦੀ, ਸਾਡੇ ਪਰੋਣੇ ਦੀ ਮਰਜ਼ੀ ਆ ਕਿ ਉਹਨਾਂ ਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜੇ ਨਹੀਂ ਚਾਹਦੇ ਉਹ ਕਰ ਸਕਦੇ ਸਾਨੂੰ ਵਿੱਚ ਕੋਈ ਗੱਲ ਨਹੀਂ ਗਈ। ਯੋ ਖੁਸ਼ੀਆਂ ਬਣਾਉਣਾ ਚਾਹਦੇ ਕਾਰਨ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਕੱਲਾ ਕੱਲਾ ਮੁੰਡਾ ਵਾ ਵਿਆਹ ਕਰਾਉਣ ਵਾਸਤੇ ਆਇਆ ਵਾ ਉਹ ਕੁੜੀ ਦੇ ਮਾਪਿਆਂ ਨੂੰ ਚਾਹ ਹੋਊਗਾ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਉਹ ਆਪਣੀ ਚਾਹ ਨਾਲ ਵਿਆਹ ਕਰਨ ਕੋਈ ਇਹ ਨਾ ਕਰਨ ਕਿ ਸਾਡਾ ਮਾਮਾ ਜਿਹੜਾ ਵਾ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਨ ਨਾਲ ਆਪਾਂ ਵਿਆਹ ਜਿਹੜਾ ਵਾ ਉਹ ਕਰਨ ਪਰਾਉਏ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ ਏਖਨੋਰੀ ਤੇ ਪਹੁੰਚੋ ਤੁਮੇ ਵੀਰ ਨੂੰ ਕਹਿਣਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜਰੂਰ ਵੀਡੀਓ ਦਿਖਾ ਦੇ ਜਿਹੜੇ ਜੋਧੇ ਡਟੇ ਹੋਏ ਕਿੰਨਾ ਬਣਿਆ ਤੂੰ ਕਿੰਨਾ ਬਣਿਆ ਮੇਰੇ ਘਰੇ ਕੰਮ ਮੇਰੇ ਘਰ ਖੰਡਰੀ ਜੀ ਅਗੜੀ ਹੈ